ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ ਜਿੱਥੇ ਦਿਨ ਦਿਹਾੜੇ ਇੱਕ ਨੌਜਵਾਨ ਨੂੰ ਗੋਲੀਆਂ ਨਾਲ ਪਾਉਂ ਦਿੱਤਾ ਗਿਆ ਵਾਰਦਾਤ ਕਸਬਾ ਮਾਹਿਲਪੁਰ ਦੇ ਮੁੱਖ ਚੌਕ ਵਿੱਚ ਹੋਈ ਸ਼ਾਮ 5:30 ਵਜੇ ਦੇ ਕਰੀਬ ਦੋ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਆਏ ਨੌਜਵਾਨਾਂ ਦੇ ਵੱਲੋਂ ਇੱਕ ਨੌਜਵਾਨ ਦੀਆਂ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹਮਲਾਵਰਾਂ ਨੇ ਨੌਜਵਾਨ ਨੂੰ ਪਹਿਲਾ ਮੁੱਖ ਚੌਰਾਹੇ ਤੇ ਕੀ ਰਿਆ ਸੀ ਪਰ ਉਹ ਆਪਣੀ ਜਾਨ ਬਚਾਉਣ ਦੇ ਲਈ ਭੱਜ ਕੇ ਇੱਕ ਦੁਕਾਨ ਦੇ ਵਿੱਚ ਜਾ ਵੜਿਆ ਜਿਸ ਤੋਂ ਬਾਅਦ ਹਮਲਾਵਰਾਂ ਨੇ ਉਸ ਤੇ ਗੋਲੀਆਂ ਚਲਾ ਦਿੱਤੀਆਂ ਸਿਰ ਵਿੱਚ ਗੋਲੀ ਲੱਗਣ ਕਾਰਨ ਨੌਜਵਾਨ ਦੀ ਮੌਕੇ ਤੇ ਹਮਤ ਹੋ ਗਈ ਮ੍ਰਿਤਕ ਦੀ ਪਛਾਣ ਮਾਹਲਪੁਰ ਵਾਸੀ ਸੰਦੀਪ ਉਰਫ ਸੰਨੀ ਦੇ ਰੂਪ ਵਿੱਚ ਹੋਈ ਹੈ ਇਹ ਕਤਲ ਗੈਂਗਵਾਰ ਦਾ ਨਤੀਜਾ ਦੱਸਿਆ ਜਾ ਰਿਹਾ ਹੈ ਫਿਲਹਾਲ ਥਾਣਾ ਮਾਹਲਪੁਰ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਕੀ ਪੂਰਾ ਮੈਟਰ ਸੀ ਤੇ ਕੀ ਹੋਰ ਫਰਦਰ ਕਰ ਰਹੀ ਕੀਤੀ ਹੈ ਅ ਅੱਜ ਸਾਨੂੰ ਸ਼ਾਮ ਨੂੰ ਸਤਿਉਮਾਲਪੁਰ distrikt shar purti information icb अड्डे ਦੇ ਵਿੱਚ ਇੱਕ ਸ਼ਾਪ ਤੇ ਫਾਇਰਿੰਗ ਹੋਈ ਹੈਗੀ ਆ ਜਿਹਦੇ ਵਿੱਚ ਸੰਦੀਪ ਆ ਨਾਂ ਦਾ ਲੜਕਾ ਜਿਹਦੀ ਸ਼ੂਟਿੰਗ ਦੇ ਵਿੱਚ ਡੈਥ ਹੋ ਗਈ ਹੈ ਔਰ ਇਹਨੂੰ ਜਿਹੜੇ ਮਾਰਨ ਵਾਲਾ ਮੁੰਡਾ ਰਾਹੁਲ ਸੰਧੂ ਨਾਂ ਦਾ ਹੈਗਾ ਇੱਕ ਇਹਦੇ ਨਾਲ ਜੋ ਸਾਡਾ ਸਸਪੈਕਟ ਹੈਗਾ ਏਵਨ 프리 ਹੈਗਾ ਇਹ ਦੋ ਬੰਦੇ ਮੋਟਰਸਾਈਕਲ ਤੇ ਆਏ ਔਰ ਇਹ ਸ਼ਾਪਿੰਗ ਕਰ ਰਿਹਾ ਸੀ ਕੋਈ ਆਪਣੀ ਚੀਜ਼ ਲੈ ਰਿਹਾ ਸੀ ਦੁਕਾਨ ਤੋਂ ਅ ਬਿਲਕੁਲ ਚਾਹਤੋਂ ਜਦੋਂ ਆਪਾਂ ਜਾਣਦੇ ਆ ਹਿਸ਼ਾਰਪੁਰ ਸਾਈਡ ਨੂੰ ਉੱਥੇ ਇਹਦੇ ਗੋਲੀਆਂ ਮਾਰੀਆਂ ਔਰ ਇਹਨਾਂ ਦਾ ਜਿਹੜਾ ਮੇਨ ਹੈਗਾ ਇਹ ਪਿਛਲੇ ਕਰੀਬ 7-8 ਮਹੀਨੇ ਤੋਂ ਦੋਨੋਂ ਹੀ ਲੋਕਲ ਹੈਗੇ ਆ ਇਹ ਗਰੁੱਪ ਇੱਕ ਦੂਜੇ ਦੇ ਖਿਲਾਫ ਇਹ ਲੜਾਈ ਇਹਨਾਂ ਦੀ ਚੱਲ ਰਹੀ ਹੈ ਜਸਟ ਵੀ ਤੂੰ ਮੈਨੂੰ ਕਿੱਦਾਂ ਦੇਖਦਾ ਤੂੰ ਕਿੱਦਾਂ ਦੇਖਦਾ ਇਸ ਤਰੀਕੇ ਦੀ ਇਹਨਾਂ ਦੀ ਲੜਾਈ ਹੈਗੀ ਆ ਪਰਤੂ ਅੱਜ ਜਿਹੜੇ ਐਲੀਗਲ ਵੈਪਨਸ ਜੋ ਹੋਂ ਤੱਕ ਸਾਨੂੰ ਖੋਲ ਮਿਲੇ ਆ ਉਹਦੇ ਤੋਂ ਇਹ ਹੁੰਦਾ ਵੀ ਇੱਕ ਗਰੁੱਪ ਦੇ ਕੋਲ ਐਲੀਗਲ ਵੈਪਨਸ ਦੇ ਨਾਲ ਫਾਇਰਿੰਗ ਹੋਈ ਹੈ ਜਿਹੜੀ ਉਹਦੇ ਜੈਸਟ ਵਿੱਚ ਲੱਗੀ ਹੈ ਤੇ ਇੱਕ ਉਹਦੇ ਬਾਹਾਂ ਦੇ ਵਿੱਚ ਲੱਕੇ ਤੋਂ ਅੰਦਰ ਕ੍ਰਾਸ ਹੋਈ ਹੋਈ ਕਿੰਨੇ ਰਾਉਂਡ ਫਾਇਰ ਹੋਏ ਸਰ ਅ ਜਿਹੜੇ ਸਾਨੂੰ ਮੌਕੇ ਤੇ ਦੱਸ ਰਹੇ ਚਾਰ ਰਾਉਂਡ ਹੋਏ ਆ ਪਰ ਜਿਹੜੀਆਂ ਉਹਦੇ ਗੋਲੀਆਂ ਦੋ ਗੋਲੀਆਂ ਉਹਦੇ ਬੋਡੀ ਚ ਡਾਕਟਰ ਦੱਸ ਰਿਹਾ ਜਿਹੜਾ ਹਾਲੇ ਬਾਕੀ ਤਾਂ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਏਗਾ ਔਰ ਜੇ ਆਪਾਂ ਨੰਗੀ ਅੱਖ ਨਾਲ ਦੇਖਾਂਗੇ ਤੇ ਦੋ ਫਾਇਰ ਗੋਲੀਆਂ ਹੋਈਆਂ। ਜੀ ਬਾਕੀ ਤਾਂ ਤੁਸੀਂ ਅੱਗੇ ਜਾ ਰਹੇ ਹੋ ਤੁਸੀਂ ਬਾਟ ਵੱਲੋਂ। ਕਿੱਥੇ ਜਾ ਰਹਿਣ ਵਾਲੇ ਨੇ ਤੇ ਕਿਉਂ ਆਦੇ ਆਪਾਂ ਉਹਦੇ ਬੈਕਗ੍ਰਾਉਂਡ ਦੀ ਕਲਪਨਾ ਕਰੀ ਤਾਂ ਕਿ ਇਹ ਆ ਗਾ ਵੀ ਸ਼ੌਕਰ। ਲੋਕਲੀ ਹੈਗੇ ਆ ਇੱਕ ਤਾਂ ਲੜਕਾ ਜੋ ਸਾਨੂੰ ਪਤਾ ਲੱਗਾ ਆਪਣੇ ਸਾਡੇ ਕੁਲਵਿੰਦਰ ਸਿੰਘ ਹੈਗਾ ਮੁਲਾਜ਼ਮ ਹੈਗਾ ਆ ਉਹਦਾ ਬੇਟਾ ਆ ਜਿਹੜਾ ਰਾਹੁਲ। ਔਰ ਇਹਨਾਂ ਤੇ ਪਹਿਲਾਂ ਵੀ ਲੜੀਆਂ ਝਗੜਿਆਂ ਦੇ ਸੀ ਪਰ ਉਹ ਲੜਾਈਆਂ ਝਗੜਿਆਂ ਸੀ ਵੀ ਡਾਂਗਾ ਸੋਟਾਂ ਦੀ ਤੇ ਪਲੱਸ ਜਿਹੜੇ दांत ਦੋਤਾਂ ਲੜਦੇ ਹੁੰਦੇ ਸੀ। ਔਰ ਵੈਪਨ ਜਿਹੜੇ ਇਨੀ ਯੂਜ਼ ਕੀਤਾ ਉਹ ਇੱਕ ਸੈਂਸੇਸ਼ਨਲ ਕ੍ਰਾਈਮ ਹੈਗਾ ਸਾਡੇ ਲਈ ਇਹ ਔਰ ਇਹਨਾਂ ਨੂੰ ਜਲਦੀ ਅਸੀਂ ਰਾਉਂਡ ਅਪ ਕਰ ਲਾਂਗੇ ਦੋ ਬੰਦੇ ਆਈਡੈਂਟੀਫਾਈ ਹੋਏ ਆ ਔਰ ਜੋ ਸੀਸੀਟੀਵੀ ਸਾਨੂੰ ਬਾਹਲੀਆ ਸ਼ਾਪਸ ਤੋਂ ਮਿਲੀਆਂ ਉੱਤੇ ਵੀ ਮੋਟਰਸਾਈਕਲ ਤੇ ਦੋ ਬੰਦੇ ਆ ਰਹੇ ਸਰ ਕਿਹਦੀ ਦੀ ਡੈਥ ਹੈ ਵੀ ਉੱਤੇ ਪਹਿਲਾਂ ਵੀ ਹੋਇਆ ਪਿਆ ਆ ਹਾਂ ਐਫਆਰ ਉਹ ਇਨ ਸਾਰਿਆਂ ਦੀ ਹੈਗੀਆਂ ਹੈ ਅਪਰਾਧਿਕ ਮਾਮਲੇ ਜੀ ਹਾਂ ਜੀ ਅਪਰਾਧਿਕ ਇਹਦੇ ਤੇ ਵੀ ਸੰਦੀਪ ਤੇ ਵੀ ਐਫਆਰ ਦਰਜ ਹੈਗੀ ਔਰ ਉਹਦੇ ਤੇ ਵੀ ਹੈਗੇ ਆ ਰਾਹੁਲ ਤੇ ਵੀ ਹੈਗੇ ਆ ਔਰ ਏਵਲ ਪ੍ਰੀਤ ਤੇ ਵੀ ਹੈਗੇ ਆ ਇਵਨ ਜ਼ਲੰਦਰ ਹੈਗੇ ਆ ਇਵਨ ਪ੍ਰੀਤ ਤੇ ਜਿਲੰਦਰ ਵੀ ਹੈਗੇ ਐਸਐਸ ਨਗਰ ਵੀ ਹੈਗੇ ਸੋ ਕੁੱਤਾ ਦੀ ਗੈਂਗ ਵਰ ਕੇ ਆ ਜਾ ਗੈਂਗ ਵਰ ਨਹੀਂ ਯਾਰ ਇਹ ਲੋਕਲ ਗਰੁੱਪ ਹੈ ਕਿਹੜੇ ਗੈਂਗ ਆ ਕੋਈ ਗੈਂਗ ਨਹੀਂ ਹੈ ਕਿ